ਮਾਛੀਵਾੜਾ ਦੀ ਇੰਦਰਾ ਕਲੋਨੀ ਦਾ ਵਾਸੀ ਤੇ ਗਰੀਬ ਮਾਪਿਆਂ ਦਾ ਪੁੱਤਰ ਮਨਪ੍ਰੀਤ ਸਿੰਘ, ਜੋ ਕਿ ਵਿਦੇਸ਼ ਰੁਜ਼ਗਾਰ ਦੀ ਭਾਲ ਵਿੱਚ ਗਿਆ ਸੀ, ਪਰ ਉੱਥੇ ਪਾਕਿਸਤਾਨੀ ਨਾਗਰਿਕਾਂ ਨਾਲ ਨਸ਼ੇ ਦੀ ਖੇਪ 'ਚ ਫੜਿਆ ਗਿਆ, ਜਿਸ ਦੇ ਨਿਰਦੋਸ਼ ਹੋਣ ਦੇ ਬਾਵਜੂਦ ਵੀ 2.5 ਸਾਲ ਜੇਲ੍ਹ ਕੱਟੀ। ਮਨਪ੍ਰੀਤ ਸਿੰਘ ਨੇ ਜਦੋਂ 2.5 ਸਾਲ ਬਾਅਦ ਆਪਣੇ ਵਤਨ ਭਾਰਤ ਤੇ ਘਰ ਪਰਤਿਆ ਤਾਂ ਵਿਧਵਾ ਮਾਂ, ਭੈਣਾਂ, ਭਰਾ, ਰਿਸ਼ਤੇਦਾਰਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਉਹ 2020 ਵਿੱਚ ਚੰਗੇ ਭਵਿੱਖ ਲਈ ਉਸ ਦੀ ਮਾਂ ਤੇ ਭਰਾ ਨੇ 1,20,000 ਰੁਪਏ ਕਰਜ਼ਾ ਚੁੱਕ ਕੇ ਉਸ ਨੂੰ ਦੁਬਈ ਭੇਜਿਆ, ਜਿੱਥੇ ਕਰੀਬ 1.5 ਸਾਲ ਉਹ ਇੱਕ ਕੰਪਨੀ ਨਾਲ ਠੇਕੇਦਾਰੀ ਸਿਸਟਮ ਤੇ ਕੰਮ ਕਰਦਾ ਰਿਹਾ। ਪਰ ਜਦੋਂ ਉਹਦਾ ਠੇਕਾ ਖਤਮ ਹੋ ਗਿਆ ਤਾਂ ਉਹ ਆਪਣੇ ਜਾਣ ਪਹਿਚਾਣ ਵਾਲੇ ਪੰਜਾਬੀਆਂ ਕੋਲ ਅਜਮਾਨ ਸ਼ਹਿਰ ਆ ਗਿਆ। ਮਨਪ੍ਰੀਤ ਨੇ ਦੱਸਿਆ ਕਿ ਉਸ ਨੂੰ ਅਜਮਾਨ ਸ਼ਹਿਰ ਵਿੱਚ ਆਏ ਅਜੇ 10 ਦਿਨ ਹੀ ਹੋਏ ਸਨ। ਉਹ ਉੱਥੇ ਕਮਰੇ ਵਿੱਚ ਪਾਕਿਸਤਾਨੀਆਂ ਤੇ ਪੰਜਾਬੀਆਂ ਨਾਲ ਇਕੱਠੇ ਰਹਿ ਰਿਹਾ ਸੀ ਤੇ ਅਚਾਨਕ ਅਜਮਾਨ ਪੁਲਿਸ ਨੇ ਛਾਪੇਮਾਰੀ ਹੋ ਗਈ। ਮਨਪ੍ਰੀਤ ਸਿੰਘ ਨੇ ਕਿਹਾ ਕਿ ਪਾਕਿਸਤਾਨੀ ਨਾਗਰਿਕਾਂ ਕੋਲ ਨਸ਼ੇ ਦੀ ਖੇਪ ਫੜੀ ਗਈ, ਪਰ ਉਸ ਨਾਲ ਕਮਰੇ ਵਿੱਚ ਰਹਿੰਦੇ ਚਾਰ ਪੰਜਾਬੀਆਂ ਸਮੇਤ ਉਸ ਨੂੰ ਵੀ ਅਜਮਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮਨਪ੍ਰੀਤ ਸਿੰਘ ਨੇ ਕਿਹਾ ਕਿ ਅਸੀਂ ਸਾਰੇ ਪੰਜਾਬੀਆਂ ਨੇ ਪੁਲਿਸ ਦੀਆਂ ਬਹੁਤ ਮਿੰਨਤਾਂ ਕੀਤੀਆਂ ਕਿ ਇਹ ਨਸ਼ਾ ਉਹਨਾਂ ਦਾ ਨਹੀਂ, ਇਸ ਲਈ ਸਾਡਾ ਡੋਪ ਟੈਸਟ ਕਰਵਾ ਲਿਆ ਜਾਵੇ, ਨਾ ਹੀ ਉਹ ਨਸ਼ਾ ਕਰਦੇ ਹਨ। ਮਿੰਨਤਾਂ ਕਰਨ ਦੇ ਬਾਵਜੂਦ ਵੀ ਪੁਲਿਸ ਨੇ ਉਹਨਾਂ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ। ਉੱਥੋਂ ਦੀ ਅਦਾਲਤ ਨੇ ਸਾਨੂੰ ਸਾਰਿਆਂ ਨੂੰ 25 ਸਾਲ ਦੀ ਸਜ਼ਾ ਸੁਣਾ ਦਿੱਤੀ। ਮਨਪ੍ਰੀਤ ਸਿੰਘ ਨੇ ਦੱਸਿਆ ਕਿ ਜਦੋਂ ਉਸ ਨੂੰ 25 ਸਾਲ ਦੀ ਸਜ਼ਾ ਹੋਈ ਤਾਂ ਉਹ ਬਿਲਕੁਲ ਹੌਸਲਾ ਹਾਰ ਚੁੱਕਾ ਸੀ ਕਿ ਉਸ ਨੂੰ ਹੁਣ ਜ਼ਿੰਦਗੀ ਭਰ ਆਪਣੀ ਮਾਂ, ਭਰਾ, ਭੈਣਾਂ ਨੂੰ ਕਦੇ ਨਹੀਂ ਮਿਲ ਸਕੇਗਾ। ਉਸ ਨੇ ਦੱਸਿਆ ਕਿ ਜੇਲ੍ਹ ਵਿੱਚ ਬਹੁਤ ਹੀ ਘੱਟ ਖਾਣਾ ਦਿੱਤਾ ਜਾਂਦਾ ਸੀ ਤੇ ਜਿਸ ਨਾਲ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਵੀ ਰਹਿਣ ਲੱਗ ਪਿਆ। ਘਰ 2 ਮਹੀਨੇ ਬਾਅਦ ਕੇਵਲ ਇੱਕ ਵਾਰ ਹੀ ਫੋਨ ਕਰਨ ਦੀ ਇਜਾਜ਼ਤ ਹੁੰਦੀ ਸੀ, ਪਰ ਉਹ ਵੀ 1-2 ਮਿੰਟ ਵਿੱਚ ਗੱਲ ਖਤਮ ਕਰਨ ਤੇ ਪੁਲਿਸ ਵੱਲੋਂ ਨਿਰਦੇਸ਼ ਸਨ। ਮਨਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਜੇਲ੍ਹ ਅੰਦਰ ਬੈਠਾ ਆਪਣੀ ਕਿਸਮਤ ਨੂੰ ਕੋਸ ਰਿਹਾ ਸੀ ਕਿ ਵਿਦੇਸ਼ ਤਾਂ ਚੰਗੇ ਭਵਿੱਖ ਲਈ ਆਇਆ ਸੀ, ਪਰ ਇੱਥੇ ਨਿਰਦੋਸ਼ ਹੋਣ ਦੇ ਬਾਵਜੂਦ ਵੀ ਉਸ ਨੂੰ ਸਲਾਖਾਂ ਪਿੱਛੇ ਡੱਕ ਦਿੱਤਾ ਅਤੇ ਪਿੱਛੇ ਭਾਰਤ ਉਸ ਦੀ ਮਾਂ ਦਾ ਰੋ ਰੋ ਬੁਰਾ ਹਾਲ ਸੀ। ਮਨਪ੍ਰੀਤ ਨੇ ਦੱਸਿਆ ਕਿ ਅਦਾਲਤ ਨੇ ਤਾਂ ਉਸ ਨੂੰ 25 ਸਾਲ ਦੀ ਸਜ਼ਾ ਦਿੱਤੀ ਸੀ, ਪਰ ਅਜਮਾਨ ਵਿੱਚ ਈਦ ਦੇ ਨੈਸ਼ਨਲ ਡੇ ਤੇ ਕੁਝ ਕੈਦੀਆਂ ਨੂੰ ਤਰਸ ਦੇ ਆਧਾਰ ਤੇ ਰਿਹਾ ਕੀਤਾ ਜਾਂਦਾ ਹੈ। ਉਸ ਨੇ ਦੱਸਿਆ ਕਿ ਨੈਸ਼ਨਲ ਡੇ ਦੇ ਮੌਕੇ ਉਸ ਦਾ ਨਾਮ ਵੀ ਸੂਚੀ ਵਿੱਚ ਆ ਗਿਆ, ਜਿਸ ਕਾਰਨ ਉਸ ਨੂੰ 2.5 ਸਾਲ ਬਾਅਦ ਹੀ ਰਿਹਾ ਕਰ ਦਿੱਤਾ ਗਿਆ ਤੇ ਜੇਲ੍ਹ ਤੋਂ ਸਿੱਧਾ ਏਅਰਪੋਰਟ ਲਿਜਾ ਕੇ ਭਾਰਤ ਭੇਜ ਦਿੱਤਾ। ਮਨਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਨਾਲ ਚਾਰ ਹੋਰ ਪੰਜਾਬੀ ਵੀ ਰਿਹਾ ਹੋ ਕੇ ਆਏ ਹਨ। ਜੇਲ੍ਹ ਤੋਂ ਰਿਹਾ ਹੋ ਕੇ ਆਏ ਮਨਪ੍ਰੀਤ ਨੇ ਦੱਸਿਆ ਕਿ ਉਸਨੇ ਬਹੁਤ ਔਖਾ ਸਮਾਂ ਕੱਢਿਆ, ਜਿਉਂਦੇ ਜੀ ਆਪਣੇ ਘਰ ਪਰਤਣ ਦੀ ਆਸ ਹੀ ਛੱਡ ਦਿੱਤੀ ਸੀ। ਉਸਨੇ ਦੱਸਿਆ ਕਿ ਹੁਣ ਕਦੇ ਵੀ ਵਿਦੇਸ਼ ਨਹੀਂ ਜਾਵੇਗਾ ਜਾਂ ਬਲਕਿ ਆਪਣੀ ਧਰਤੀ ਤੇ ਹੀ ਰੁਜ਼ਗਾਰ ਕਰ ਪਰਿਵਾਰ ਨਾਲ ਰਹੇਗਾ। ਉਸਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਆਪਣੀ ਜਨਮ ਭੂਮੀ ਨੂੰ ਛੱਡ ਕੇ ਵਿਦੇਸ਼ ਨਾ ਜਾਣ, ਬਲਕਿ ਇੱਥੇ ਹੀ ਰੁਜ਼ਗਾਰ ਕਰਨ। ਦੂਜੇ ਪਾਸੇ ਮਨਪ੍ਰੀਤ ਦੀ ਮਾਂ ਪਰਮਜੀਤ ਕੌਰ ਨੇ ਪੁੱਤਰ ਨੂੰ ਮਿਲਣ ਤੋਂ ਬਾਅਦ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਸਨ। ਉਹਨਾਂ ਕਿਹਾ ਕਿ ਆਪਣੇ ਪੁੱਤ ਦੇ ਵਿਛੋੜੇ ਵਿੱਚ ਉਹ ਬਿਮਾਰ ਹੋ ਗਈ ਸੀ। ਉਹ ਹਮੇਸ਼ਾ ਹੀ ਅਰਦਾਸ ਕਰਦੀ ਸੀ ਕਿ ਰੱਬ ਉਸ ਨੂੰ ਇੱਕ ਵਾਰ ਉਸ ਦੇ ਪੁੱਤਰ ਨੂੰ ਮਿਲਾ ਦੇਵੇ, ਜੋ ਅੱਜ ਪੂਰੀ ਹੋ ਗਈ।
ਹਾਂਜੀ, ਨਾਮ ਮੇਰਾ ਮਨਪ੍ਰੀਤ ਸਿੰਘ ਜੀ, ਸਨ ਆਫ ਚਮਨ ਲਾਲ, ਇੰਦਰਾ ਕਲੋਨੀ ਰਹਿਣ ਵਾਲਾ ਜੀ।
ਮੈਂ ਗਿਆ ਸੀਗਾ 2020 ਦੇ ਲਾਸਟ 'ਚ ਗਿਆ ਸੀਗਾ ਜੀ।
ਅੱਛਾ।
ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਜੀ, ਪੈਕਿੰਗ ਡਿਪਾਰਟਮੈਂਟ ਦਾ।
ਅੱਛਾ, ਕਿਸੇ ਕੰਪਨੀ 'ਚ?
ਹਾਂਜੀ, ਕੰਪਨੀ ਸੀਗਾ ਜੀ।
ਅੱਛਾ, ਫੇਰ?
ਸਪਲਾਈ ਕੰਪਨੀ ਸੀਗਾ ਜੀ ਉੱਥੇ। 1.5 ਸਾਲ ਪਹਿਲਾਂ ਕੰਮ ਕੀਤਾ ਜੀ ਉੱਥੇ। ਉਸ ਤੋਂ ਬਾਅਦ ਕੰਪਨੀ ਚੇਂਜ ਹੋਈ ਮੇਰੀ, ਫਿਰ ਜਾ ਕੇ ਜੀ ਕੰਪਨੀ ਚੇਂਜ ਕੀਤੀ, ਜਦੋਂ ਮੈਂ ਰੂਮ 'ਚ ਗਿਆ ਜੀ, ਉੱਥੇ ਮੈਂ ਫੜਿਆ ਗਿਆ।
ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਉੱਥੇ ਦੁਬਈ ਦੇ?
ਮੈਂ ਗਿਆ ਸੀਗਾ ਜੀ ਆਪਣੇ ਅਜਮਾਨ ਹੀ।
ਅੱਛਾ, ਜਮਾਨ ਦੇ ਵਿੱਚ।
ਹਾਂਜੀ, ਅਬੂ ਧਾਬੀ ਦਾ ਅਜਮਾਨ ਹੀ ਗਿਆ ਸੀਗਾ ਜੀ।
ਅੱਛਾ ਅੱਛਾ।
ਹਾਂਜੀ।
ਉੱਥੇ ਕੀ ਕੀ ਕਿੱਦਾਂ ਹੋਇਆ, ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ?
ਕਮਰੇ ਦੇ ਵਿੱਚ ਮੈਂ ਕੰਪਨੀ 'ਚ ਗਿਆ ਜੀ, ਮੈਨੂੰ ਹੁਣ ਉੱਥੇ ਪਤਾ ਨਹੀਂ ਕਿ ਕੀ ਸੀਨ ਹੈ ਜੀ, ਕਿੱਦਾਂ ਕੀ ਨਹੀਂ, ਇਹਦਾ ਕੌਣ ਕੀ ਕਰਦਾ ਹੈ। ਮੁੰਡੇ ਸੀਗੇ ਪਾਕਿਸਤਾਨ ਦੇ ਜੀ ਨਾਲ।
ਅੱਛਾ।
ਜਿੱਦਾਂ ਹੀ ਉੱਥੇ ਮੈਂ ਰਿਹਾ ਜੀ, ਮੈਂ 10 ਮਿੰਟ ਦੇ ਵਿੱਚ ਚੱਕਿਆ ਗਿਆ ਜੀ।
10ਵੇਂ ਦਿਨ ਉੱਥੇ ਗਏ?
ਹਾਂਜੀ ਹਾਂਜੀ।
ਪੁਲਿਸ ਨੇ ਉੱਥੇ ਦੁਬਈ ਪੁਲਿਸ ਨੇ ਚੱਕਿਆ?
ਦੁਬਈ ਦੇ ਨਹੀਂ ਚੱਕਿਆ ਜੀ, ਅਜਮਾਨ ਪੁਲਿਸ ਨੇ ਚੱਕਿਆ ਜੀ।
ਜਮਾਨ ਪੁਲਿਸ।
ਹਾਂਜੀ ਹਾਂਜੀ।
ਕੀ ਉੱਥੇ ਕੀ ਉਹਨਾਂ ਨੂੰ ਮਿਲਿਆ ਜਮਾਨ ਪੁਲਿਸ ਨੂੰ, ਉੱਥੇ ਕੀ ਮਿਲਿਆ ਉਹਨਾਂ ਕੋਲ? ਪਾਕਿਸਤਾਨ ਦੇ ਬੰਦਿਆਂ ਕੋਲ।
ਪਤਾ ਨਹੀਂ ਜੀ, ਮੁਖਬਰੀ ਕੀਤੀ ਸੀ ਕਿਸੇ ਨੇ ਜੀ।
ਹਾਂ।
ਸਹੀ ਹੈ ਜੀ, ਮੁਖਬਰੀ ਕੀਤੀ ਗਏ ਨੇ ਤੇ ਚੁਕਾਇਆ ਸਾਨੂੰ।
ਤੁਸੀਂ ਵਿੱਚ ਅਰੈਸਟ ਹੋ ਗਏ?
ਹਾਂਜੀ, ਵਿੱਚੇ ਅਰੈਸਟ ਹੋ ਗਏ ਜੀ।
ਤੁਸੀਂ ਕਿਹਾ ਨਹੀਂ ਵੀ ਮੈਂ ਬੇਗੁਨਾਹ ਵਾਂ, ਮੇਰਾ ਕੋਈ ਕਸੂਰ ਨਹੀਂ ਹੈ?
ਬਹੁਤ ਮਿਹਨਤ ਤਰਲਾ ਕੀਤਾ ਜੀ ਉਹਨਾਂ ਦਾ, ਬਹੁਤ ਕਸ਼ਟ ਕੀਤੇ ਉਹਨਾਂ ਨੇ।
ਹਾਂ।
ਨਹੀਂ ਸੁਣੀ।
ਪੁਲਿਸ ਨੇ ਸੁਣੀ ਨਹੀਂ ਹੈਗੀ?
ਨਹੀਂ ਸੁਣੀ।
ਕੀ ਕਹਿੰਦੇ, ਤੁਹਾਡੀ ਵਿੱਚ ਤੁਹਾਡਾ ਵਿੱਚ ਨਾਂ ਹੀ ਹੈ ਵਿੱਚ ਆ?
ਤੁਹਾਡਾ ਹੀ ਵਿੱਚ ਹੀ ਕਰਦਾ।
ਤੁਸੀਂ ਕਿਹਾ ਵੀ ਕੋਈ ਦਿਖਾਈ ਦੇ ਲਈ ਵੀ ਕੋਈ ਖਾਤਾ?
ਮੈਂ ਆਪਣੇ ਆਈਡੀ ਕਾਰਡ ਸਾਰਾ ਕੁਝ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ, ਸਭ ਕੁਝ ਦਿੱਤਾ ਕੱਢ ਕੇ ਉਹਨਾਂ ਨੂੰ, ਆਪਣੇ ATM ਦਿੱਤੇ ਕੱਢ ਕੇ, ਇੱਥੋਂ ਤੱਕ ਜੀ ਮੋਬਾਈਲ ਤੱਕ ਲੋਕ ਤੱਕ ਦਿੱਤਾ ਸਾਰਾ ਖੋਲ ਕੇ, ਚੈੱਕ ਲੋਕ ਖੋਲ ਕੇ ਦਿੱਤਾ ਮੋਬਾਈਲ ਦਾ ਜੀ।
ਹਾਂ। ਹਾਂ। ਕੀ ਦਿੱਤਾ? ਲੋਕ ਕਰਕੇ ਦਿੱਤਾ?
ਹਾਂਜੀ।
ਪਰ ਉਹ ਮੰਨੇ ਨਹੀਂ ਹੈ?
ਨਹੀਂ ਮੰਨੇ ਜੀ ਉਹ।
ਫਿਰ ਤੁਹਾਨੂੰ ਉਸ ਤੋਂ ਬਾਅਦ ਫੜ ਕੇ ਗੁੱਸਾ ਕਰਕੇ ਕਿੱਥੇ ਲੈ ਗਏ ਜੀ ਉਹ?
ਫੜ ਕੇ ਜੀ 6 ਦਿਨ ਰੱਖਿਆ ਉਹਨਾਂ ਨੇ ਪੁਲਿਸ ਸਟੇਸ਼ਨ ਮੈਨੂੰ, ਤੇ 6 ਦਿਨਾਂ ਬਾਅਦ ਲੈ ਕੇ ਮੈਨੂੰ ਆਪਣੇ ਉੱਥੇ ਹੀ ਆਪਣੇ ਜੇਲ੍ਹ 'ਚ ਲੈ ਗਏ ਜੀ।
ਅੱਛਾ।
ਜੇਲ੍ਹ 'ਚ ਲੈ ਕੇ ਜੀ, ਵਰਦੀ ਵੁਰਦੀ ਪਾਈ ਉੱਥੇ ਉਹਨਾਂ ਨੇ ਮੈਨੂੰ, ਵਰਦੀ ਵੁਰਦੀ ਪਾ ਕੇ ਮੇਰੇ ਅੰਦਰ ਧੱਕ ਲਈ, ਉੱਥੇ ਅੰਦਰ ਰੱਖਿਆ 2.5 ਸਾਲ।
ਕਿੰਨੇ ਸਾਲ ਰੱਖਿਆ ਅੰਦਰ?
2.5 ਸਾਲ ਜੀ।
2.5 ਸਾਲ ਅੰਦਰ? ਜੇਲ੍ਹ ਦੇ ਉੱਥੇ ਗਏ।
ਹਾਂਜੀ, 2 ਸਾਲ 6 ਮਹੀਨੇ। ਹਾਂਜੀ।
ਤੇ ਜੇਲ੍ਹ ਦੇ ਵਿੱਚ ਕੀ ਕੀ ਤੁਹਾਨੂੰ ਰੋਟੀ ਪਾਣੀ ਸਹੀ ਮਿਲਦਾ ਸੀ ਉੱਥੇ?
ਰੋਟੀ ਪਾਣੀ ਸੁਬਾਹ ਟਾਈਮ ਇੱਕ ਖੂਸ ਮਿਲਦਾ ਸੀ, ਇੱਕ ਰੋਟੀ ਮਿਲਦੀ ਸੀਗੀ ਜੀ ਉਹੀ। ਠੀਕ ਹੈ ਜੀ।
ਅੱਛਾ।
ਦੁਪਹਿਰ ਨੂੰ ਥੋੜ੍ਹੇ ਚੌਲ ਮਿਲਦੇ ਸੀਗੇ ਜੀ, ਤੇ ਨਾਲ ਥੋੜ੍ਹਾ ਚਿਕਨ ਮਿਲਦਾ ਸੀਗਾ, ਤੇ ਸ਼ਾਮ ਟਾਈਮ ਇੱਕ ਰੋਟੀ ਮਿਲਦੀ ਸੀਗੀ।
ਹਾਂ। ਹਾਂ। ਅੱਛਾ।
ਹਾਂਜੀ।
ਜੇਲ੍ਹ 'ਚ ਹੋਰ ਕਿੰਨੇ ਕੁ ਪੰਜਾਬੀ ਉੱਥੇ ਹੈਗੇ ਆ? ਤੁਹਾਡੇ ਨਾਲ ਕਿੰਨੇ ਪੰਜਾਬੀ ਸੀ ਮੁੰਡੇ ਜਿਹੜੇ ਫੜੇ ਗਏ?
ਟੋਟਲ ਸੀਗਾ ਜੀ ਅਸੀਂ 12-13 ਜਣੇ ਸੀਗੇ ਜੀ ਉੱਥੇ।
ਅੱਛਾ।
ਹਾਂਜੀ।
ਜਿਹੜੇ ਨਾਲ ਤੁਹਾਡੇ ਡਰੱਗ ਵਾਲੇ ਕੇਸ ਫੜੇ ਗਏ, ਕਿੰਨੇ ਫੜੇ ਗਏ ਸੀ?
ਨਾਲ ਅਸੀਂ ਫੜੇ ਗਏ ਟੋਟਲ 11 ਜਣੇ ਜੀ।
11 ਜਾਣੇ। ਜਿਹਦੇ ਵਿੱਚ ਪੰਜਾਬੀ ਕਿੰਨੇ ਸੀਗੇ?
ਹਾਂਜੀ। 6 ਜਣੇ ਸੀਗੇ ਪੰਜਾਬੀ।
ਉਹ ਕਿੱਥੇ ਦੇ, ਪੰਜਾਬ ਦੇ ਸਾਰੇ?
ਹਾਂਜੀ, ਇੰਡੀਆ ਪੰਜਾਬ ਦੇ ਸੀਗੇ ਆਪਣੇ ਇੱਥੇ।
ਕਿਹੜੇ ਕਿਹੜੇ ਸ਼ਹਿਰ ਦੇ ਸੀਗੇ ਉਹ?
ਕੋਈ ਜਲੰਧਰ ਦਾ ਸੀਗਾ ਜੀ, ਤੇ ਕੋਈ ਇੱਧਰ ਦਾ ਸੀਗਾ ਹੁਸ਼ਿਆਰਪੁਰ ਦਾ ਸੀਗਾ ਜੀ, ਕੋਈ ਟਾਂਡੇ ਦਾ, ਕੋਈ ਰੋਪੜ ਦਾ ਜੀ, ਕੋਈ ਚੰਡੀਗੜ੍ਹ ਦਾ ਜੀ, ਇੱਦਾਂ ਸੀਗੇ ਸਾਰੇ।
ਹਾਂ। ਤੁਸੀਂ ਕੋਈ ਵਕੀਲ ਉੱਥੇ ਕੇਸ ਨਹੀਂ ਲੜਿਆ ਤੁਹਾਡਾ ਕੇਸ?
ਕੇਸ ਉੱਥੇ ਵਕੀਲ ਸਰਕਾਰੀ ਦਿੱਤੇ ਸੀਗੇ ਜਿਹਨੇ ਆਪਣਾ ਵਕੀਲ ਕਰਦੇ ਫਾਇਦਾ ਨਹੀਂ ਸੀਗਾ ਕੋਈ।
ਹਾਂਜੀ।
ਤੇ ਉਹ ਸੁਣਨੀ ਤਾਂ ਆਪਣੀ ਉਹਨਾਂ ਦੇ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮੁਸਲਮਾਨ ਕੰਟਰੀ ਥੋੜ੍ਹੀ ਜਿਹੀ ਉਹ। ਹਾਂਜੀ।
ਕੀ ਕੀਤਾ ਵਕੀਲ ਨੇ ਸੁਣਵਾਈ ਦੌਰਾਨ? ਕੁਛ ਨਹੀਂ ਹੋਇਆ ਹਾਲ?
ਵਕੀਲਾਂ ਨੇ ਆ ਕੇ ਕੁਝ ਨਹੀਂ ਕਿਹਾ, ਬਸ ਉਹਨਾਂ ਨੇ ਇਹੀ ਗੱਲ ਕਹੀ ਤੁਹਾਨੂੰ ਬਰੀ ਕੀਤਾ ਜਾਊਗਾ ਜੀ, ਤੇ ਅਸੀਂ ਇੰਨੇ ਚਲੋ ਕਿ ਸ਼ੁਕਰ ਆ ਮਾਲਕ ਦਾ ਵੀ ਸਾਡੀ ਜਾਨ ਛੁੱਟੀ ਆ। ਤੇ ਬਾਅਦ ਚ ਅਸੀਂ ਮਸ਼ੀਨ ਤੇ ਹੁਕਮ ਚੈੱਕ ਕਰਵਾਇਆ, ਸਾਡਾ ਹੁਕਮ 25 ਸਾਲ ਆਇਆ ਜੀ।
ਅੱਛਾ, ਤੁਹਾਡੇ ਕਿੰਨੀ ਸਜ਼ਾ ਕਿੰਨੇ ਸਾਲ ਦੀ ਹੋਈ ਤੁਹਾਨੂੰ?
25 ਸਾਲ ਦੀ ਜੀ।
25 ਸਾਲ ਦੀ ਸਜ਼ਾ ਹੋਈ।
25 ਸਾਲ ਦੀ ਸਜ਼ਾ ਜੀ।
ਫਿਰ ਰਿਹਾ ਕਿੱਦਾਂ ਹੋਏ ਤੁਸੀਂ?
ਬਸ ਰੱਬ ਵੱਲੋਂ ਹੀ ਹੋਏ ਆ ਜੀ ਇਹ।
ਅੱਛਾ।
ਹਾਂਜੀ।
ਤੁਹਾਡਾ ਨਾਮ ਆਇਆ ਕਿਸੇ ਤਰਸ ਆਧਾਰ ਦੇ ਉੱਤੇ ਕਿਸੇ ਦਾ?
ਪੇਪਰ ਆਇਆ ਸੀਗਾ ਜੀ।
ਅੱਛਾ।
ਹਾਂਜੀ, ਪੇਪਰ ਆਇਆ, 5-6 ਮੁੰਡਿਆਂ ਦਾ ਨਾਮ ਇਕੱਠੇ ਰਹਿਣ ਦਾ ਆਇਆ ਜੀ। ਹਾਂਜੀ।
ਉੱਥੋਂ ਫੋਨ ਤੇ ਗੱਲ ਕਰਨ ਦੇ ਸੀ ਪਰਿਵਾਰਕ ਮੈਂਬਰ ਨਾਲ ਤੁਹਾਨੂੰ ਦੁਬਈ ਤੋਂ, ਉੱਥੋਂ ਜੇਲ੍ਹ ਤੋਂ, ਜਮਾਤ ਤੋਂ?
ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ ਉੱਥੇ, ਕਾਰਡ ਬੜਾ ਮਹਿੰਗਾ ਪੈਂਦਾ ਸੀਗਾ। ਇਸ ਕਰਕੇ ਮੈਂ 2 ਮਹੀਨੇ ਬਾਅਦ, 1.5 ਮਹੀਨੇ ਬਾਅਦ ਗੱਲ ਕਰ ਦਿੰਦਾ ਸੀ ਘਰੇ।
ਅੱਛਾ। ਅੱਛਾ।
ਹਾਂਜੀ।
ਕੋਈ ਅੰਦਰ ਕੰਮ ਵੀ ਕਰਾਉਂਦੇ ਤੁਹਾਡੇ ਤੋਂ ਕਿ ਨਹੀਂ ਕੋਈ?
ਨਹੀਂ, ਕੰਮ ਨਹੀਂ ਸੀ ਕਰਵਾਉਂਦੇ ਅੰਦਰ ਹੀ ਉਹ। ਹਾਂਜੀ।
ਤੁਸੀਂ ਗਏ ਸੀ ਰੁਜ਼ਗਾਰ ਲਈ, ਉੱਥੇ ਫਸ ਜਾ ਕੇ ਜੇਲ੍ਹ ਜਾਣਾ ਪੈ ਗਿਆ।
ਹਾਂਜੀ, ਬਸ ਕੀ ਕਰੀਏ, ਮਜਬੂਰੀ ਨੂੰ ਗਏ ਸੀਗੇ, ਅੱਗੇ ਜਾ ਕੇ ਹੋਰ ਹੀ ਬਣ ਗਿਆ ਜੀ।
2.5 ਸਾਲ ਬਾਅਦ ਫਿਰ ਜਦੋਂ ਤੁਹਾਨੂੰ ਉਹਨਾਂ ਨੇ ਦੱਸਿਆ ਤੁਹਾਡਾ ਨਾਂ ਆਇਆ, ਤੁਹਾਨੂੰ ਖੁਸ਼ੀ ਤਾਂ ਹੋਈ ਹੋਊਗੀ ਬਹੁਤ?
ਹਾਂਜੀ। ਖੁਸ਼ੀ ਇੰਨੀ ਹੋਈ, ਮੈਂ ਰੋਟੀ ਨਹੀਂ ਖਾਧੀ ਗਈ ਉੱਥੇ 2 ਦਿਨ।
ਅੱਛਾ।
ਹਾਂਜੀ, ਮੈਂ ਖੜਾ ਗੇਟ ਕਨੀ ਝਾਕੇ ਕਦੋਂ ਲੈ ਕੇ ਜਾਣਗੇ ਮੈਨੂੰ।
ਅੱਛਾ ਅੱਛਾ।
ਹਾਂਜੀ।
ਤੇ ਫਿਰ ਕਦੋਂ ਜੇਲ੍ਹ ਤੋਂ ਲੈ ਕੇ ਫਿਰ ਤੁਹਾਨੂੰ ਕਿੱਥੇ ਲੈ ਕੇ ਗਏ ਫਿਰ ਜੇਲ੍ਹ ਤੋਂ ਬਾਅਦ ਜਦੋਂ ਬਾਹਰ ਕੱਢਿਆ?
ਜੇਲ੍ਹ ਤੋਂ ਬਾਅਦ ਸਿੱਧਾ ਉਹਨਾਂ ਨੇ ਏਅਰਪੋਰਟ ਤੇ ਖੜਿਆ ਮੈਨੂੰ ਸ਼ਾਰਜਾ ਦੇ ਤੇ।
ਅੱਛਾ।
ਹਾਂਜੀ, ਉੱਥੇ ਲੈ ਕੇ 4 ਘੰਟੇ ਬਿਠਾ ਕੇ ਰੱਖਿਆ ਉਹਨਾਂ ਨੇ ਵੈਟਿੰਗ ਰੂਮ 'ਚ ਹੀ। ਉਸ ਤੋਂ ਬਾਅਦ ਉਹਨਾਂ ਨੇ ਚੱਕ ਕੇ ਜਾਂਚ ਬਿਠਾਈ ਮੈਨੂੰ।
ਅੱਛਾ।
ਪਾਸਪੋਰਟ ਵਗੈਰਾ ਦਿੱਤਾ, ਟਿਕਟ ਦਿੱਤੀ ਉਹਨਾਂ ਨੇ।
ਹੁਣ ਮਾਂ ਪਿਓ ਨੂੰ ਆ ਕੇ ਮਿਲ ਕੇ ਕਿਹੋ ਜਿਹਾ ਲੱਗਦਾ ਮਾਤਾ ਨੂੰ?
ਹੁਣ ਬਸ ਇਹ ਦੁੱਖ ਬਹੁਤ ਗੱਲ ਹੁੰਦਾ ਸੀ ਵੀ ਜਿਹੜੀ ਜੇਲ੍ਹ ਕੱਟੇ ਬੇਕਸੂਰ ਕੱਟੀ ਜਾਈ।
ਅੱਛਾ।
ਗਾਂਹ ਨੂੰ ਚਲੋ ਜਿੱਦਾਂ ਵੀ ਆਈ, ਹੁਣ ਆਪਣਾ ਜਿੱਦਾਂ ਵੀ ਕੱਟਾਂਗੇ ਆਪਣਾ ਸਹੀ ਕੱਟਾਂਗੇ।
ਤੁਹਾਡਾ ਕੋਈ ਕਸੂਰ ਨਹੀਂ ਸੀ ਉੱਥੇ? ਜਿਹੜੀ ਡਰੱਗ ਸੀ ਉਹ ਕਿੰਨਾ ਕੁ ਤੁਹਾਡੀ ਡਰੱਗ ਨਹੀਂ ਸੀਗੀ ਉਹ?
ਕੋਈ ਕਸੂਰ ਨਹੀਂ ਸੀਗਾ ਸਾਡਾ ਜੀ। ਮੈਨੂੰ ਉਹਨਾਂ ਨੇ ਮੇਰੀ ਯੂਰਿਨ ਰਿਪੋਰਟ ਤੱਕ ਨਹੀਂ ਦਿੱਤੀ ਸੀਗੀ।
ਤੁਸੀਂ ਜਿਹੜਾ ਬਲੱਡ ਤੁਹਾਡਾ ਵੀ ਨਸ਼ਾ ਕਰਦਾ ਕਿ ਨਹੀਂ ਕਰਦਾ ਕੋਈ?
ਬਲੱਡ ਵੀ ਲਿਆ, ਸਭ ਕੁਝ ਲਿਆ ਜੀ, ਕੋਈ ਰਿਪੋਰਟ ਨਹੀਂ ਦਿੱਤੀ ਗਈ 2.5 ਸਾਲ ਦੇ ਵਿੱਚ।
25 ਸਾਲ ਦੀ ਸਜ਼ਾ ਸੁਣਾ ਦਿੱਤੀ।
25 ਸਾਲ ਦੀ ਸਜ਼ਾ ਦਿੱਤੀ।
ਜਿਹੜੇ ਦੂਜੇ ਬੰਦੇ ਆ ਉਹ ਅੰਦਰ ਆ ਪਾਕਿਸਤਾਨ ਵਾਲੇ ਜਿਹੜੇ ਜਿਹੜੇ ਫੜੇ ਗਏ ਸੀ ਇਹਨਾਂ 'ਚ?
ਪਾਕਿਸਤਾਨੀ ਹਾਂਜੀ ਅੰਦਰ ਹੈ ਸਾਰੇ ਜੀ।
ਉਹ ਜੇਲ੍ਹ ਚ ਅੰਦਰ ਸੀ।
ਉਹਨਾਂ ਦਾ ਕੰਮ ਹੀ ਇਹ, ਹੁਣ ਕੀ ਕਰੀਏ ਜੀ, ਜੇਲ੍ਹ 'ਚ ਪਤਾ ਲੱਗੇ ਵੀ ਇਹ ਕੰਮ ਕਰਦੇ ਆ ਇਹ।
ਫੋਨ ਕਰ ਦਿੰਦੇ ਸੀ ਉੱਥੋਂ ਕਿਸੇ ਨੂੰ?
ਫੋਨ ਕਰਦੇ ਸੀਗੇ ਜੀ, ਮੁੰਡੇ ਸਾਰੇ ਕਰਦੇ ਸੀਗੇ, ਪਰ ਆਪ ਘੱਟ ਕਰੀਦਾ ਸੀਗਾ ਫੋਨ ਜੀ ਖਰਚੇ ਕਰਕੇ।
ਹਾਂ। ਮਾਤਾ ਜੀ ਨੂੰ?